ਮਹਾਂਪੁਰਖਾਂ ਦਾ ਕਿਹਾ ਸਿਰ ਮੱਥੇ, ਪਰਨਾਲਾ ਫਿਰ ਉੱਥੇ ਦਾ ਉੱਥੇ।
ਫਿਰ ਉੱਥੇ ਦਾ ਉੱਥੇ।
ਇਹ ਉਹ ਵਰਤਾਰਾ ਹੈ ਹੀ ਨਹੀਂ ਜਿਹੜਾ ਕੌਮੀ ਹਿੱਤ 'ਚ ਵਰਤਣਾ। ਵੱਡਾ ਨਾਂ ਤੇ ਦਰਸ਼ਨ ਛੋਟੇ। ਬੜੇ ਵੱਡੇ ਕੱਦ ਵਾਲੇ ਲੋਕ ਹੈ ਜਿਨ੍ਹਾਂ ਤੁਸੀਂ ਨਾਂ ਲੈ ਰਹੇ ਹੋ, ਵੱਡੀਆਂ ਹਸਤੀਆਂ ਜਿਨ੍ਹਾਂ ਦਾ ਨਾਂ ਵੱਜਦਾ ਰਿਹਾ, ਜਿਹਨੂੰ ਕਹਿੰਦੇ ਆ ਡੰਕੇ ਦੀ ਚੋਟ ਤੇ ਜਿਨ੍ਹਾਂ ਦਾ ਨਾਂ ਵੱਜਦਾ ਰਿਹਾ। ਜਦੋਂ ਕਿ ਇਦਾਂ ਦੇ ਪ੍ਰੋਟੈਸਟ ਕਦੇ ਖਾਲਸਾ ਪੰਚਾਇਤ ਨੇ ਕੀਤੇ ਤੇ ਲਾਠੀ ਚਾਰਜ ਕਰਕੇ ਉਹਨਾਂ ਦੀ ਦਸਤਾਰਾਂ ਲਾਹ ਕੇ, ਚੁੰਨੀਆਂ ਦੁਪੱਟਾ ਧੂ ਕੇ ਉਹਨਾਂ ਨੂੰ ਉੱਥੋਂ ਧੂ ਧੂ ਕੇ ਕੱਢਿਆ ਗਿਆ।
ਕਿ ਇਸ ਸਾਰੇ ਵਰਤੀਰੇ ਨੂੰ ਇੱਕ ਮਨੁੱਖੀ ਜਨਮ ਦਾ ਸਾਰ ਕੱਢ ਕੇ ਨਾ ਦੇਖਿਆ ਜਾਵੇ।
ਇਹ ਸਾਰੀਆਂ ਐਗਜ਼ਾਮਪਲਾਂ ਸਾਰੇ ਪ੍ਰਮਾਣ ਗੁਰੂ ਸਾਹਿਬ ਨੇ ਦਿੱਤੇ ਬਾਣੀ 'ਚ ਤੇ ਇਤਿਹਾਸ 'ਚ ਇਹ ਸਾਡੇ ਸਾਹਮਣੇ ਆ। ਇਹ ਕੁੱਤਿਆਂ ਵਾਂਗੂ ਲੜੀ ਜਾਣਾ। ਦੇਖੋ ਭਾਈ ਗਿਆਨ ਕੀ ਆ ਜਾਂਦੀ।
ਕਿਤੇ ਨਾ ਕਿਤੇ ਅਸੀਂ ਕਾਹਲ ਮਹਿਸੂਸ ਕਰਨ ਲੱਗ ਪੈਂਦੇ ਹਾਂ ਕਿ ਨਹੀਂ, ਇਹ ਨਿਰਾਸ਼ਾ ਜਨਮਦੀ ਹੈ ਜਦੋਂ ਅਸੀਂ ਕਹਿ ਦਿੰਦੇ ਹਾਂ ਕਿ ਹਾਂ ਸਦੀਆਂ ਦੋ ਸਦੀਆਂ ਦੀ ਗੱਲ ਕਹਿਣ ਨੂੰ ਸੌਖੀ ਹੁੰਦੀ ਹੈ, ਉਹ ਨਿਰਾਸ਼ਾ ਤੋਂ ਪਾਰ ਕਿੱਦਾਂ ਪਾਇਆ ਜਾਂਦਾ ਹੈ?
ਇਹ ਜਿਹੜੇ ਚਾਪਲੂਸ ਲੋਕ ਹੈ ਜਾਂ ਸਿਆਸੀ ਹਿੱਤਾਂ ਨੂੰ ਮੁੱਖ ਰੱਖ ਕੇ ਕਾਰਵਾਈਆਂ ਕਰੇ, ਇਹਨਾਂ ਤੋਂ ਕੋਈ ਉਮੀਦ ਨਹੀਂ ਕੀਤੀ ਜਾ ਸਕਦੀ। ਇਹ ਤੁਹਾਡੇ ਪੱਲੇ ਨਿਰਾਸ਼ਾ ਹੀ ਪਾਉਣਗੇ, ਇਹ ਤੁਹਾਡੇ ਪੱਲੇ ਦਰਿੱਦਰ ਹੀ ਪਾਉਣਗੇ।
ਭਾਈ ਸਾਹਿਬ ਮੁੜ ਸਵਾਗਤ ਹੈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬੀਤੇ ਦਿਨੀ ਅਠਾਈ ਅਪ੍ਰੈਲ ਨੂੰ, ਅਠਾਈ ਮਾਰਚ ਨੂੰ ਮਾਫੀ, ਜੋ ਸਾਨੂੰ ਸਭ ਕੁਝ ਦੇਖਣ ਨੂੰ ਮਿਲਿਆ, ਭਾਈ ਹਰਨਾਮ ਸਿੰਘ ਧੁੰਮਾ ਮੁਖੀ ਦਮਦਮੀ ਟਕਸਾਲ, ਉਹਨਾਂ ਦੇ ਨਾਲ ਸਨ ਬਲਜੀਤ ਸਿੰਘ ਦਾਦੂਵਾਲ ਹੋਣੀ, ਨਾਲ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੀ ਵੀ ਉਹਨਾਂ ਦੇ ਨਾਲ ਅਗਵਾਈ ਸੀ, ਤੇ ਉਹਨਾਂ ਵੱਲੋਂ ਜਿਹੜਾ ਰੋਸ ਧਰਨਾ ਕੱਢਿਆ ਜਾਂਦਾ ਆ ਤੇ ਐਸ ਜੀ ਪੀ ਸੀ ਨੂੰ ਮੰਗ ਪੱਤਰ ਦਿੱਤਾ ਜਾਂਦਾ ਆ ਜਥੇਦਾਰ ਸਾਹਿਬ ਜਿਨ੍ਹਾਂ ਨੂੰ ਤਲਬ ਕੀਤਾ ਗਿਆ ਸੀ ਉਹਨਾਂ ਦੀ ਮੁੜ ਬਹਾਲੀ ਲਈ।
ਹੂੰ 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 ਹੂੰ
ਜਿਹੜੀ ਆਪਣੀ ਵੀ ਗੱਲਬਾਤ ਪਿਛਲੀ ਵਾਰ ਹੋਈ ਸੀਗੀ ਉਹਦੇ ਵਿੱਚ ਅਸੀਂ ਇਹ ਗੱਲ ਕੀਤੀ ਸੀਗੀ ਕਿ ਇਸ ਵੇਲੇ ਜਿਹੜੇ ਪਾਸੇ ਨੂੰ ਇਹ ਵਰਤੀਰਾ ਜਾ ਰਿਹਾ ਆ ਉਹ ਮਰਿਆਦਾਬੱਧ ਤਰੀਕੇ ਦੇ ਨਾਲ ਜਥੇਦਾਰ ਸਾਹਿਬਾਨਾਂ ਦੀ ਬਹਾਲੀ ਚੋਣ ਜਿੱਦਾਂ ਹੋਣੀ ਚਾਹੀਦੀ ਆ, ਜਿਹੜੇ ਪ੍ਰੋਸੈਸ 'ਚ ਹੋਣੀ ਚਾਹੀਦੀ ਆ, ਉਹਦੇ ਵੱਲ ਨੂੰ ਇਹ ਗੱਲ ਜਾ ਰਹੀ ਸੀਗੀ।
ਹੂੰ
ਇਹ ਹੁਣ ਦੁਬਾਰਾ ਜਿਹੜੇ ਜਥੇਦਾਰ ਪਹਿਲਾਂ ਤਲਬ ਕੀਤੇ ਗਏ ਉਹਨਾਂ ਦੀ ਬਹਾਲੀ ਦੀ ਫਿਰ ਵਿੱਚ ਮੰਗ ਉੱਠਣਾ, ਇਹਨੂੰ ਅਸੀਂ ਕਿਸ ਤਰੀਕੇ ਨਾਲ ਦੇਖੀਏ ਤੇ ਕਿਸ ਤਰੀਕੇ ਨਾਲ ਦੇਖਣਾ ਚਾਹੀਦਾ ਹੈ?
ਹੂੰ ਅਸੀਂ ਇਹਦੇ 'ਤੇ ਪਹਿਲੇ ਵੀ ਗੱਲ ਕੀਤੀ ਸੀ, ਕਾਫੀ ਖੁੱਲ੍ਹ ਕੇ ਗੱਲ ਹੋਈ ਸੀ ਅਤੇ ਗੱਲ ਉੱਥੇ ਮੁੱਕਦੀ ਹੈ। ਉਹ ਜ਼ਿਆਦਾ ਲੰਬ ਲੰਮੀ ਆਪਾਂ ਫੇਰ ਬਦਲ ਨਾ ਕਰੀਏ, ਮੁੜ ਥੁੜ ਕੇ ਖੋਤੀ ਬੋਹੜ ਥੱਲੇ। ਅਤੇ ਇੱਕ ਹੋਰ ਸਾਡੇ ਬਜ਼ੁਰਗਾਂ ਦੀ ਬਜ਼ੁਰਗ ਕਹਿੰਦੇ ਹੁੰਦੇ ਸੀ, ਮਹਾਂਪੁਰਖਾਂ ਦਾ ਕਿਹਾ ਸਿਰ ਮੱਥੇ, ਪਰਨਾਲਾ ਫਿਰ ਉੱਥੇ ਦਾ ਉੱਥੇ।
ਫਿਰ ਉੱਥੇ ਦਾ ਉੱਥੇ।
ਇਹ ਗੱਲ ਉੱਥੇ ਹੀ ਰਹਿਣੀ ਹੈ ਗੁਰਮੁਖੋ, ਗੱਲ ਵੀਰੇ ਉੱਥੇ ਹੀ ਰਹਿਣੀ ਹੈ।
ਹੂੰ
ਗੱਲ ਇਹ ਆ ਕਿ ਅਸਲ 'ਚ ਜੋ ਇਹ ਹੋ ਰਿਹਾ ਇਹ ਉਹ ਵਰਤਾਰਾ ਹੈ ਹੀ ਨਹੀਂ ਜਿਹੜਾ ਕੌਮੀ ਹਿੱਤ 'ਚ ਵਰਤਣਾ।
ਇਸ ਪਸਾਰੇ ਨਾਲ ਤੁਸੀਂ ਵੇਖਦੇ ਹੁੰਦੇ ਹੋ ਨਾ ਕਿ ਇੱਕ ਗਲੀ ਮੁਹੱਲੇ 'ਚ, ਪਿੰਡ ਸ਼ਹਿਰ 'ਚ ਰੋਡ 'ਤੇ ਕੋਈ ਹਾਦਸਾ ਹੋ ਜਾਂਦਾ, ਰਾਹ 'ਚ ਕੋਈ ਕਿਸੇ ਦੀ ਗ੍ਰਿਫਤਾਰੀ ਹੋ ਗਈ ਜਾਂ ਕੋਈ ਗਲੀ ਟੁੱਟ ਗਈ ਜਾਂ ਐਕਸੀਡੈਂਟ ਹੋ ਗਿਆ, ਕੋਈ ਛੋਟਾ ਮੋਟਾ ਕੰਮ ਹੋ ਗਿਆ, ਪਿੰਡ ਦੇ ਚਾਰ ਬੰਦਿਆਂ ਨੇ ਧਰਨਾ ਦਿੱਤਾ, ਫਿਰ ਐਸ ਐਚ ਓ ਆ ਗਿਆ, ਉਹਨੇ ਕਿਹਾ ਨਹੀਂ ਗੱਲ ਹੀ ਕੋਈ ਨਹੀਂ, ਆਪਾਂ ਸਾਰਾ ਹੱਲ ਕਰ ਲਾਂਗੇ, ਮਸਲਾ ਹੱਲ ਹੋ ਗਿਆ, ਤੁਸੀਂ ਆਪਣੀ ਮੰਗ ਰੱਖੋ ਅਤੇ ਚਲੋ ਘਰਾਂ ਨੂੰ। ਬਸ ਇਹ ਉੱਦਾਂ ਹੀ ਆ ਹੁਣ, ਬਿਲਕੁਲ ਉੱਦਾਂ ਹੋ ਰਿਹਾ ਏ। ਕਿੱਥੇ ਅਕਾਲ ਅਕਾਲ ਤਖਤ, ਵਿਸ਼ਵ ਵਿਆਪੀ ਅਕਾਲ ਪੁਰਖ ਦੇ ਨਾਂ ਹੇਠ ਚੱਲ ਰਹੀ ਸੰਸਥਾ, ਉਹਦੇ ਨਾਲ ਜੁੜੀ ਹੋਈ, ਫਿਰ ਅਸੀਂ ਕਹਿੰਦੇ ਹਾਂ ਇੱਕ ਆਪਣੇ ਆਪ ਵਿੱਚ ਇੰਡੀਵਿਜੂਅਲ ਪਾਵਰ ਸਰਕਾਰ, ਇੱਕ ਪਾਰਲਰ ਜਿਹਨੂੰ ਸਰਕਾਰ ਕਹਿੰਦੇ ਆ, ਇੱਕ ਪਾਰਲੀਮੈਂਟ, ਸਿੱਖਾਂ ਦੀ ਮਿਨੀ ਪਾਰਲੀਮੈਂਟ ਪੰਜਾਬ 'ਚ, ਐਡੇ ਵੱਡੇ ਰੁਤਬੇ ਤੇ ਐਡੇ ਵੱਡੇ ਨਾਂ, ਤੇ ਉਹ ਜਿੱਦਾਂ ਕਹਿੰਦੇ ਨਾ ਵੱਡਾ ਨਾਂ ਤੇ ਦਰਸ਼ਨ ਛੋਟੇ, ਹਿੰਦੀ ਦੀ ਇੱਕ ਇੱਕ ਹੈਗੀ ਕਹਾਵਤ, ਤੇ ਉਹ ਉੱਚਾ ਮਕਾਨ ਫਿੱਕਾ ਪਕਵਾਨ, ਇਹ ਹੁਣ ਉਹ ਹੋ ਗਿਆ।
ਹੂੰ ਹੂੰ
ਇਹ ਬੜੇ ਵੱਡੇ ਕੱਦ ਵਾਲੇ ਲੋਕ ਹੈ ਜਿਨ੍ਹਾਂ ਤੁਸੀਂ ਨਾਂ ਲੈ ਰਹੇ ਹੋ, ਵੱਡੀਆਂ ਹਸਤੀਆਂ ਜਿਨ੍ਹਾਂ ਦਾ ਨਾਂ ਵੱਜਦਾ ਰਿਹਾ, ਜਿਹਨੂੰ ਕਹਿੰਦੇ ਆ ਡੰਕੇ ਦੀ ਚੋਟ 'ਤੇ ਜਿਨ੍ਹਾਂ ਦਾ ਨਾਂ ਵੱਜਦਾ ਰਿਹਾ।
ਹੂੰ ਹੂੰ
ਅੱਜ ਕਿਵੇਂ ਛੋਟੇ ਛੋਟੇ ਮੈਮੋਰੰਡਮ ਦੇਣੇ, ਫਿਰ ਆਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਧੀਨ ਸਮੁੰਦਰੀ ਹਾਲ ਤੇ ਸਮੁੰਦਰੀ ਹਾਲ ਉੱਥੇ ਜਾ ਕੇ ਤੁਸੀਂ ਪ੍ਰੋਟੈਸਟ ਕਰਨਾ, ਜਦੋਂ ਕਿ ਇੱਦਾਂ ਦੇ ਪ੍ਰੋਟੈਸਟ ਕਦੇ ਖਾਲਸਾ ਪੰਚਾਇਤ ਨੇ ਕੀਤੇ ਤੇ ਲਾਠੀ ਚਾਰਜ ਕਰਕੇ ਉਹਨਾਂ ਦੀ ਦਸਤਾਰਾਂ ਲਾਹ ਕੇ, ਚੁੰਨੀਆਂ ਦੁਪੱਟਾ ਖੂ ਧੂ ਕੇ ਉਹਨਾਂ ਨੂੰ ਉੱਥੋਂ ਧੂ ਧੂ ਕੇ ਕੱਢਿਆ ਗਿਆ।
ਹੂੰ
ਇਹ ਤੋਂ ਬਾਅਦ ਗੁਰੂ ਸਾਹਿਬ ਦੇ ਸਰੂਪਾਂ ਦੇ ਬੇਅਦਬੀ ਦੇ ਮਾਮਲੇ 'ਚ ਕੁਝ ਜਥੇਬੰਦੀਆਂ ਵੱਲੋਂ ਪ੍ਰੋਟੈਸਟ ਕੀਤਾ ਗਿਆ, ਉਹਨਾਂ ਨਾਲ ਵੀ ਡਾਂਗ ਸੋਟਾ ਖੜਕਿਆ, ਕਿੱਡੀ ਬੇਰਹਿਮੀ ਨਾਲ ਡਾਂਗ ਸੋਟਾ ਖੜਕਾਇਆ ਟਾਸਕ ਫੋਰਸ ਨੇ ਤੇ ਉਹਨਾਂ ਨੂੰ ਧੂ ਧੂ ਕੇ ਕੱਢਿਆ।
ਹੂੰ
ਹੁਣ ਸ਼੍ਰੋਮਣੀ ਕਮੇਟੀ ਥੋੜ੍ਹੀ ਕਮਜ਼ੋਰ ਹੋ ਗਈ ਹੈ, ਜਿਹੜਾ ਜਿਹੜੀ ਧਿਰ ਉਹਦੇ 'ਤੇ ਕਾਬਜ਼ ਆ ਉਹ ਕਮਜ਼ੋਰ ਹੋ ਗਈ ਹੈ, ਤੇ ਹੁਣ ਥੋੜ੍ਹੇ ਸੁਰ ਢਿੱਲੇ ਆ ਗਏ ਤੇ ਇਕੱਠ ਥੋੜ੍ਹਾ ਵੱਡਾ ਸੀਗਾ ਕਿਉਂਕਿ ਹੁਣ ਦਿੱਲੀ ਕਮੇਟੀ ਵੀ ਉਹਨਾਂ ਨਾਲ ਸਮਰਥਕ ਸੀਗੀ, ਤੇ ਹੁਣ ਉਹਨਾਂ ਨੇ ਮੈਮੋਰੰਡਮ ਲੈ ਲਿਆ। ਤੇ ਗੱਲ ਉੱਥੇ ਹੀ ਆਉਂਦੀ ਹੈ, ਕਦੇ ਮੈਮੋਰੰਡਮ ਆਉਣਾ, ਮੈਮੋਰੰਡਮ ਜਾਣਾ, ਇੱਕ ਪ੍ਰੋਟੈਸਟ, ਕਦੇ ਸ਼੍ਰੋਮਣੀ ਕਮੇਟੀ ਮੈਂਬਰਾਂ ਦੇ ਘਰਾਂ ਦੇ ਬਾਹਰ ਪ੍ਰੋਟੈਸਟ, ਇਹ ਗੱਲ ਸਾਰੀ ਉੱਥੇ ਮੁੱਕਦੀ ਹੈ ਕਿ ਇਹਨਾਂ ਗੱਲਾਂ ਨਾਲ ਬਦਲਾਵ ਕੋਈ ਨਹੀਂ ਹੋਣਾ। ਜੇ ਤੁਸੀਂ ਬਦਲਾਵ ਚਾਹੁੰਦੇ ਹੋ, ਜਿਨ੍ਹਾਂ ਲੋਕਾਂ ਨੂੰ ਵੀ, ਖਾਸ ਕਰਕੇ ਮੈਂ ਉਹਨਾਂ ਲੋਕਾਂ ਦੀ ਗੱਲ ਕਰ ਰਿਹਾ ਜਿਨ੍ਹਾਂ ਦੇ ਅੰਦਰ ਦਰਦ ਹੈ, ਜੋ ਲੋਕ ਪਰੇਸ਼ਾਨ ਹਨ ਕੌਮੀ ਹਿੱਤਾਂ ਨੂੰ ਲੈ ਕੇ, ਕੌਮ ਨੂੰ ਲੈ ਕੇ, ਪੰਥ ਨੂੰ ਲੈ ਕੇ, ਪੰਜਾਬ ਨੂੰ ਲੈ ਕੇ ਪਰੇਸ਼ਾਨ ਹਨ, ਉਹ ਪਰੇਸ਼ਾਨ ਹੋਣ ਦੇ ਥਾਂ 'ਤੇ, ਚਿੰਤਤ ਹੋਣ ਦੀ ਥਾਂ 'ਤੇ ਚੇਤਨ ਹੋ ਕੇ ਸਿਰਫ ਤੇ ਸਿਰਫ ਗੁਰਮਤਿ ਨੂੰ ਸਮਝਣ, ਇਤਿਹਾਸ ਨੂੰ ਪੜ੍ਹਨ ਤੇ ਇਹਦਾ ਪਸਾਰ ਕਰਨ ਲਈ ਪਿੰਡਾਂ ਸ਼ਹਿਰਾਂ ਦੇ ਵਿੱਚ ਇੰਡੀਵਿਜੂਅਲ ਜਿੱਥੇ ਤੱਕ ਹੋ ਸਕਦਾ ਇੱਕ ਤੋਂ ਇੱਕ ਜੋਤ ਜਗਾ ਕੇ, ਦੀਵਾ ਜਗਾ ਕੇ ਉਹ ਗੁਰਮਤਿ ਦਾ ਦੀਵਾ ਰੋਸ਼ਨ ਕਰੋ। ਚਾਹੇ ਇਹ ਟਾਰਗੇਟ ਲੈ ਕੇ ਚਲੋ ਅਸੀਂ ਦਸ ਸਾਲ, ਵੀਹ ਸਾਲ, ਪੰਜਾਹ ਸਾਲ ਸਿਰਫ ਗੁਰਮਤਿ ਦਾ, ਪੰਥ ਦਾ, ਇਤਿਹਾਸ ਦਾ ਪਸਾਰਾ ਕਰਨਾ, ਲੋਕਾਂ 'ਚ ਗੁਰਮਤਿ ਦ੍ਰਿੜ ਕਰਾਉਣੀ ਹੈ, ਸਾਰੇ ਮਸਲੇ ਦਾ ਹੱਲ ਉੱਥੋਂ ਨਿਕਲਣਾ। ਇਹ ਫਿਰ ਜਿਹੜੀ ਵਿਧੀ ਵਿਧਾਨ ਹੈ ਜਥੇਦਾਰ ਦਾ ਫਿਰ ਨਿਕਲੇਗਾ। ਇਹ ਜਿਹੜੇ ਚਾਪਲੂਸ ਲੋਕ ਹੈ ਜਾਂ ਸਿਆਸੀ ਹਿੱਤਾਂ ਨੂੰ ਮੁੱਖ ਰੱਖ ਕੇ ਕਾਰਵਾਈਆਂ ਕਰੇ, ਇਹਨਾਂ ਤੋਂ ਕੋਈ ਉਮੀਦ ਨਹੀਂ ਕੀਤੀ ਜਾ ਸਕਦੀ। ਇਹ ਤੁਹਾਡੇ ਪੱਲੇ ਨਿਰਾਸ਼ਾ ਹੀ ਪਾਉਣਗੇ, ਇਹ ਤੁਹਾਡੇ ਪੱਲੇ ਦਰਿੱਦਰ ਹੀ ਪਾਉਣਗੇ, ਇਹ ਤੁਹਾਨੂੰ ਧੋਖਾ ਹੀ ਦੇਣਗੇ ਤੇ ਉਹ ਐਸ ਐਚ ਓ ਵਾਂਗੂ ਇੱਕ ਲਾਰੇ ਹੀ ਦੇਣਗੇ ਤੇ ਮੁੜ ਕੇ ਪਰਨਾਲਾ ਉੱਥੇ ਦਾ ਉੱਥੇ ਹੀ ਰਹਿਣਾ, ਜਿਹੜੀ ਇਹਨਾਂ ਦੀ ਕਾਰਵਾਈਆਂ ਦੇਖਣ ਨੂੰ ਨਜ਼ਰ ਆ ਰਹੀਆਂ। ਇਸ ਤੋਂ ਬਾਅਦ ਕੁਝ ਨਹੀਂ ਦੇ ਸਕਦੇ ਇਹ ਸਾਰੀ ਹੀ ਧਿਰਾਂ, ਸਾਰੀ ਜਥੇਬੰਦੀਆਂ।
ਕੀ ਅਸੀਂ ਇੱਦਾਂ ਵੀ ਕਹਿ ਸਕਦੇ ਹਾਂ ਕਿ ਜਿਹੜੀ ਜਿਹੜੇ ਪਾਸੇ ਨੂੰ ਉਹ ਉਸਾਰੂ ਇੱਕ ਕੰਮ ਚੱਲ ਰਿਹਾ ਸੀ, ਜਿਹਦੇ ਵਿੱਚ ਪ੍ਰੋਗਰੈਸ ਵੀ ਮਿਲ ਰਿਹਾ ਸੀਗਾ, ਕਿ ਜਿਹੜੀ ਸਾਰੀ ਮਰਿਆਦਾ ਉੱਦਾਂ ਹੀ ਬਹਾਲ ਕੀਤੀ ਜਾਵੇ, ਔਰ ਕਾਫੀ ਜਿਹੜੀਆਂ ਸੂਝਵਾਨ ਜਥੇਬੰਦੀਆਂ ਉਹਦੇ ਵਿੱਚ ਵੀ ਜੁੜੀਆਂ ਸੀਗੀਆਂ, ਕਾਫੀ ਹੋਰ ਜਥੇਬੰਦੀਆਂ ਦੀ ਸ਼ਮੂਲੀਅਤ ਹੁਣ ਵੀ ਉਹਦੇ ਵਿੱਚ ਵੀ ਹੋਣੀ ਹੋਰ ਵੀ ਸ਼ੁਰੂ ਹੋ ਗਈ ਸੀਗੀ, ਇਹ ਉਹ ਚੀਜ਼ ਡੀਰੇਲ ਵੀ ਹੋਣ ਦੀ ਦਿਖ ਰਹੀ ਆ, ਜਾਂ ਇਹ ਤੁਸੀਂ ਇਹ ਵੀ ਕਹਿ ਰਹੇ ਹੋ ਕਿ ਹਾਲੇ ਉਸ ਚੀਜ਼ ਦਾ ਵੀ ਉਸ ਚੀਜ਼ ਦਾ ਵੀ ਫਲ ਮਿਲਣਾ ਹਾਲੇ ਸੰਭਵ ਨਹੀਂ ਆ ਇਸ ਸਭ ਦੇ ਚੱਲਦੇ ਆ, ਜਾਂ ਫਿਰ ਹਾਲੇ ਉਸ ਚੀਜ਼ ਲਈ ਵੀ ਉਹਨਾਂ ਦੇ ਨਾਲ ਰਲ ਕੇ ਵੀ ਐਫਰਟ ਕੀਤੇ ਜਾ ਸਕਦੇ ਆ ਤਾਂ ਕਿ ਇਹੋ ਜਿਹੀ ਮੰਗਾਂ ਜਿਹੜੀਆਂ ਟੈਂਪਰੇਰੀ ਮੰਗਾਂ ਕਹਿ ਸਕਦੇ ਹਾਂ ਅਸੀਂ ਇਹਨੂੰ, ਇਹ ਟੈਂਪਰੇਰੀ ਮੰਗਾਂ ਜਿਹੜੀਆਂ ਆ ਇਹ ਉਸ ਉਸ ਪ੍ਰੋਸੈਸ ਨੂੰ ਡੀਰੇਲ ਨਾ ਕਰਨ, ਉਹਨੂੰ ਤਾਂ ਬਚਾ ਕੇ ਰੱਖਿਆ ਜਾ ਸਕਦਾ ਆ ਜਿਹੜੀ ਉਹ ਕੋਸ਼ਿਸ਼ ਚੱਲ ਰਹੀ ਆ ਇਸ ਦੌਰਾਨ।
ਹਾਂਜੀ, ਹੂੰ ਨਹੀਂ, ਉਹ ਜਿਹੜੇ ਲੋਕ ਉਹ ਕਰ ਰਹੇ ਆ, ਤੁਸੀਂ ਕਦੇ ਖਿਆਲ ਕਰਨਾ ਉਹ ਲੋਕ ਇਹਨਾਂ ਤੋਂ ਹਟ ਕੇ ਆ।
ਹੂੰ
ਜਿਹੜੇ ਸੁਲਝੇ ਹੋਏ ਲੋਕ, ਗੰਭੀਰ ਲੋਕ ਹਨ, ਜਿਹੜੇ ਵੀ ਗੁਰਮੁਖ ਹਨ, ਜਿੱਥੇ ਵੀ ਹਨ, ਜੋ ਇਸ ਮਸਲੇ 'ਚ ਜਾਂ ਇਸ ਇਸ਼ੂ ਨੂੰ ਲੈ ਕੇ ਸਰਗਰਮ ਹਨ, ਯਤਨਸ਼ੀਲ ਹਨ, ਤੁਸੀਂ ਵੇਖੋਗੇ ਉਹ ਸ਼ਾਂਤ ਨਾਲ, ਸਹਿਜ ਸੁਭਾਅ, ਉਹ ਉਸੇ ਸੁਭਾਅ ਨਾਲ ਲੱਗੇ ਹੋਏ ਆ ਜਿਵੇਂ ਗੁਰੂ ਸਾਹਿਬ ਦਾ ਪ੍ਰੋਸੈਸ ਨੇ ਦੋ ਸੌ ਚਾਲੀ ਸਾਲ ਲਾ ਕੇ ਕੌਮ ਨੂੰ ਮੁੜ ਕੇ ਸਿਰਜਣਾ ਕੀਤੀ ਤੇ ਕਿੱਥੇ ਆ ਕੇ ਉਹ ਜਿਹੜੀ ਸਾਰੀ ਇੱਕ ਇਨਕਲਾਬੀ ਮਨੁੱਖ ਦੀ ਸਿਰਜਣਾ ਜਿਹੜੀ ਸੀਗੀ ਉਹ ਕਿੱਦਾਂ ਕੀਤੀ ਗੁਰੂ ਸਾਹਿਬ ਨੇ। ਉਹਨਾਂ ਦਾ ਓਟ ਆਸਰਾ ਉਹੀ ਹੈ, ਇਤਿਹਾਸ, ਗੁਰਬਾਣੀ, ਸਿੱਖ ਸਿਧਾਂਤ, ਫਲਸਫਾ, ਮਨੁੱਖੀ ਸੁਭਾਅ ਨੂੰ ਦੇਖਦੇ ਹੋਏ ਪਰਮਾਤਮਾ ਦੇ ਜਿਹੜੇ ਮਨੁੱਖੀ ਗੁਣ ਹਨ ਉਹਨਾਂ ਨੂੰ ਮੁੱਖ ਰੱਖ ਕੇ ਹੀ ਉਹ ਕਾਰਜ ਕਰਦੇ ਪਏ ਆ। ਉਹ ਕਾਹਲੇ ਨਹੀਂ ਹੈਗੇ, ਉਹਨਾਂ ਨੂੰ ਪਤਾ ਇਹ ਖਿਲਾਰਾ ਐਡਾ ਛੇਤੀ ਸਮੇਟਿਆ ਨਹੀਂ ਜਾ ਸਕਦਾ। ਉਹ ਬੜੇ ਸਹਿਜ ਨਾਲ ਲੱਗੇ ਹੋਏ ਨੇ, ਪ੍ਰਚਾਰ ਕਰ ਰਹੇ ਹਨ। ਇੱਕ ਤੋਂ ਇੱਕ ਵਿਦਵਾਨ ਜਿਹੜੇ ਹੈਗੇ ਆ, ਨੌਜਵਾਨ ਵੀ, ਦੂਜੇ ਵੀ, ਸਾਰੇ ਲੱਗੇ ਹੋਏ ਆ। ਉਹ ਬਹੁਤ ਵਧੀਆ ਤਰੀਕੇ ਨਾਲ ਲੱਗੇ ਹੋਏ ਆ। ਇਹ ਤੋਂ ਇਲਾਵਾ ਜੇ ਜਿਹੜੀ ਦੂਜੀਆਂ ਧਿਰਾਂ ਜੋ ਚਾਹੁੰਦੀਆਂ ਕਿ ਰਾਤੋਂ ਰਾਤ ਇਨਕਲਾਬ ਆ ਜਾਵੇ ਤੇ ਬਦਲਾਅ ਆ ਜਾਵੇ, ਉਹਨਾਂ ਦਾ ਬਦਲਾਅ ਇੱਥੇ ਤੱਕ ਹੀ ਹੈ ਕਿ ਉਹ ਜਥੇਬੰਦੀ ਹਟ ਜਾਵੇ ਤੇ ਖੜਪੰਚੀ ਮੇਰੇ ਕੋਲ ਆ ਜਾਵੇ।
ਹੂੰ
ਇਸ ਤੋਂ ਬਾਅਦ ਉਹਨਾਂ ਦਾ ਹੋਰ ਕੋਈ ਬਦਲਾਅ ਨਹੀਂ ਹੈਗਾ। ਸਰਦਾਰੀ ਪੰਥ ਤੇ ਗੁਰੂ ਤਾਬਿਆ ਗੁਰੂ ਗ੍ਰੰਥ ਆ ਜਾਵੇ, ਇਹ ਬਹੁਤ ਘੱਟ ਲੋਕਾਂ ਦੀ ਜਿਹੜੀ ਹੈਗੀ ਹੈ ਮਨਸ਼ਾ ਹੈਗੀ ਹੈ ਜਾਂ ਜੋ ਉਦੇਸ਼ ਹੈਗੀ ਆ ਘੱਟ ਆ। ਤੋ ਜੋ ਇਹ ਉਦੇਸ਼ ਲੈ ਕੇ ਚੱਲ ਰਿਹਾ, ਉਹਨਾਂ ਦੀ ਚਾਲ ਉਹ ਕਛੂਏ ਵਾਲੀ ਚਾਲ ਹੈ, ਸਹਿਜ ਸੁਭਾਅ 'ਚ ਹੈ, ਸਹਿਜੇ ਸਹਿਜੇ ਸਹਿਜ ਸਹਿਜ ਜਿੰਨਾ ਖਿਲਾਰਾ ਪਿਆ ਹੋਇਆ ਇਹਨੂੰ ਹੌਲੀ ਹੌਲੀ ਸਮੇਟ ਰਿਹਾ, ਉਹ ਲੱਗੇ ਆ ਚੇਤਨ ਕਰਨ ਵਾਸਤੇ।
ਮਤਲਬ ਇੱਦਾਂ ਕਹਿ ਲਈਏ ਕਿ ਜਿਹੜਾ ਇੱਕ ਲੌਂਗ ਟਰਮ ਗੋਲ ਉਹਨਾਂ ਵੱਲੋਂ ਦਿੱਤਾ ਗਿਆ ਸੀਗਾ,
ਹਾਂ, ਉਹ ਨਹੀਂ, ਉਹ ਉਹ ਕੰਟੀਨਿਊ ਚੱਲ ਰਿਹਾ। ਤੁਸੀਂ ਕਹਿੰਦੇ ਕਿ ਉਹ ਬੰਦ ਹੋ ਜਾਏਗਾ, ਨਹੀਂ, ਉਹ ਨਹੀਂ, ਉਹ ਉਹਨਾਂ ਨੇ ਆਪਣੀ ਚਾਲ ਚੱਲ ਰਹੀ ਆ ਉਹ।
ਹੂੰ ਤੇ ਉਹਨਾਂ ਦੇ ਉਹਨਾਂ ਦੇ ਪੈਰਲਲ ਇਸ ਵੇਲੇ ਇੱਕ ਸ਼ਾਰਟ ਟਰਮ ਗੋਲ ਦਿੱਤਾ ਗਿਆ, ਉਹਨੂੰ ਪ੍ਰਚਾਰਿਆ ਜਾ ਰਿਹਾ ਆ, ਤੇ ਉਹ ਸ਼ਾਰਟ ਟਰਮ ਦੀ ਗੋਲ ਦੀ ਪੂਰਤੀ ਕਰਕੇ ਉਹਦੇ ਵਿੱਚੋਂ ਇੱਕ ਕਹਿ ਲਓ ਕਿ ਇੱਕ ਟੈਂਪਰੇਰੀ, ਇੱਕ ਥੋੜ੍ਹੇ ਸਮੇਂ ਦੀ ਖੁਸ਼ੀ ਕੱਢਣ ਦੀ ਜਾਂ ਆਪਣੀ ਖੜਪੰਚੀ ਜਿੱਦਾਂ ਤੁਸੀਂ ਕਿਹਾ ਕਿ ਦੁਬਾਰਾ ਐਸਟੈਬਲਿਸ਼ ਕਰਨ ਦੀ ਕੋਸ਼ਿਸ਼ ਹੋ ਰਹੀ ਹੈ।
ਹਾਂਜੀ, ਹੂੰ ਦੋਵੇਂ ਧਿਰਾਂ ਨੂੰ ਇੱਦਾਂ ਵੇਖ ਸਕਦੇ ਹਾਂ, ਇਹ ਜਿਹੜੀ ਧਿਰਾਂ ਰੌਲਾ ਖੋਲਾ ਪਾ ਰਹੀਆਂ, ਇਹਨੂੰ ਦੋ ਹੀ ਕਹੇ, ਜਿੱਦਾਂ ਗੁਰਬਾਣੀ 'ਚ ਇੱਕ ਥਾਂ 'ਤੇ ਆਉਂਦਾ ਨਾ, ਗੁਰੂ ਸਾਹਿਬ ਕਹਿੰਦੇ ਆ ਪਰਜਾ ਜਿਹੜੀ ਹੈ, ਸੰਸ ਆਵਾਮ ਜਿਹੜੀ ਹੈ, ਪਰਜਾ ਜਿਹੜੀ ਹੈ, ਉਹ ਗਿਆਨ ਤੋਂ ਬਿਨਾਂ ਅੰਨੀ ਹੈ, ਪਰਜਾ ਨਹੀਂ ਗਿਆਨ ਬਿਨਾਂ। ਤੇ ਦੂਜੀ ਥਾਂ 'ਤੇ ਇੱਕ ਵਾਰੀ ਭਗਤ ਕਬੀਰ ਜੀ ਕਹਿੰਦੇ ਬਾਣੀ 'ਚ, ਦੇਖੋ ਭਾਈ ਗਿਆਨ ਕੀ ਆਈ ਆਂਦੀ।
ਹੂੰ
ਦੋ ਆ, ਇਹ ਪਰਜਾ ਜਿਹੜੀ ਗਿਆਨ ਤੋਂ ਅੰਨੀ ਹੈ, ਇਹਨਾਂ ਦੇ ਵਰਤਾਰੇ ਆ। ਤੇ ਜਿਹੜੀ ਦੂਜੀ ਧਿਰ ਲੱਗੀ ਹੋਈ ਹੈ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ, ਇਤਿਹਾਸਕ ਗੁਰਬਾਣੀ 'ਚ ਆਪ ਪਰਪੱਕ ਹੋ ਰਹੇ ਤੇ ਲੋਕਾਂ ਨੂੰ ਕਰ ਰਹੇ ਨੇ, ਸੰਗਤਾਂ ਨੂੰ ਕਰ ਰਹੇ ਨੇ, ਨੌਜਵਾਨਾਂ ਨੂੰ, ਬੀਬੀਆਂ ਨੂੰ, ਬੱਚਿਆਂ ਨੂੰ ਕਰ ਰਹੇ ਆ। ਤੇ ਉਹਦੇ ਵਿੱਚ ਜਿਹੜਾ ਨਿਕਲੂਗਾ ਆਪਸੀ ਗੋਸ਼ਟੀਆਂ 'ਚੋਂ, ਆਪਸੀ ਵਿਚਾਰਾਂ 'ਚੋਂ, ਆਪਸੀ ਰਲ ਮਿਲ ਕੇ ਭਾਈ ਭਰਾਵਾਂ 'ਚੋਂ ਸਫਾ ਵਿਛਾ ਕੇ ਲਈ ਗੱਲ ਚਰਚਾ ਚੱਲੇਗੀ। ਉਹਦੇ 'ਚ ਜਿਹੜੀ ਪੰਥ ਤੇ ਗ੍ਰੰਥ ਨੂੰ ਮੁੱਖ ਰੱਖ ਕੇ ਪੰਥ ਵਸੈ ਉਜਲਾਂ ਦੇ ਚਾਅ 'ਚ ਜਿਹੜੀ ਚੀਜ਼ ਪੈਦਾ ਹੋ ਰਹੀ ਹੈ, ਉਹਦੇ ਵਿੱਚੋਂ ਫਿਰ ਉਹ ਨਿਕਲੂਗਾ, ਦੇਖੋ ਭਾਈ ਗਿਆਨ ਕੀ ਆਈ ਜਾਂਦੀ। ਤੇ ਇਹ ਜਿਹੜੀ
ਪਰ ਇਸ ਟੈਂਪਰੇਰੀ ਜਿਹੜਾ ਹੈਗਾ, ਇਹਦੇ ਵਿੱਚੋਂ ਕੋਈ ਐਸਾ ਬੈਨੀਫਿਟ ਕੋਈ ਕੌਮ ਨੂੰ ਨਿਕਲਣੀ?
ਇਹਦੇ 'ਚ ਇਹਦੇ 'ਚ ਬੈਨੀਫਿਟ ਉਹਨਾਂ ਨੂੰ ਮਿਲ ਸਕਦਾ ਜਿਹੜੇ ਚਮਚਾਗਿਰੀ ਚੇਲੇ ਚਾਂਟੜੇ ਹੈਗੇ ਆ, ਜਿਹੜੇ ਆਪਣੇ ਸਰਦਾਰ ਦੀ ਸਰਦਾਰੀ ਚਾਹੁੰਦੇ ਆ, ਪੰਥ ਦੀ ਸਰਦਾਰੀ ਨਹੀਂ ਚਾਹੁੰਦੇ, ਉਹਨਾਂ ਲਈ ਨਹੀਂ।
ਹੂੰ
ਹਾਂ, ਜਿਹੜੇ ਆਪਣੇ ਧੜੇ ਦੀ ਜਾਂ ਆਪਣੇ ਸਰਦਾਰ ਦੀ ਜਾਂ ਆਪਣੇ ਆਗੂ ਦੀ ਸਰਦਾਰੀ ਚਾਹੁੰਦੇ ਆ, ਉਹਨਾਂ ਲਈ ਕੁਛ ਨਾ ਕੁਛ ਨਿਕਲ ਆਊਗਾ।
ਹੂੰ
ਬਾਕੀ ਪੰਥ ਲਈ ਨਹੀਂ। ਪੰਥ ਲਈ, ਗ੍ਰੰਥ ਲਈ ਉਦੋਂ ਹੀ ਨਿਕਲੇਗਾ ਜਦੋਂ ਪੰਥ ਤੇ ਗ੍ਰੰਥ ਨੂੰ ਸਮਰਪਿਤ ਲੋਕ ਅੱਗੇ ਆਉਣਗੇ। ਮੈਂ ਇਹੀ ਕਹਿਣਾ ਚਾਹੂੰਗਾ, ਇਹ ਸਾਰਾ ਰੌਲਾ ਰੌਲੇ ਘੋਲੇ 'ਚ ਹੀ ਰਹਿ ਜਾਣਾ ਸਾਰਾ ਕੁਛ। ਇਹ ਫਿਰ ਲੋਕਾਂ ਨੂੰ ਨਿਰਾਸ਼ ਹੀ ਕਰਨਾ ਨਾ, ਤੋਂ ਬਾਅਦ ਕੁਛ ਨਹੀਂ ਕਰਨਾ। ਤੇ
ਪਰ ਕਿਤੇ ਨਾ ਕਿਤੇ ਇਹ ਗੱਲ ਜਿੱਦਾਂ ਹੁਣ ਅਸੀਂ ਵੀ ਆਮ ਇੱਕ ਆਮ ਨਾਗਰਿਕ ਦੇ ਤੌਰ 'ਤੇ, ਇੱਕ ਆਮ ਸਿੱਖ ਦੇ ਤੌਰ 'ਤੇ ਜਦੋਂ ਅਸੀਂ ਇਹ ਦੇਖਦੇ ਹਾਂ, ਅਸੀਂ ਜਦੋਂ ਗੱਲ ਕਰਦੇ ਹਾਂ ਕਿ ਪੰਜਾਹ ਸਾਲ ਦੀ, ਸੌ ਸਾਲ ਦੀ, ਇਹ ਇਹੋ ਜਿਹੀ ਗੱਲ ਮੈਂ ਜਿਹੜੇ ਸਾਡੇ ਸੂਝਵਾਨ ਆਗੂ ਆ ਉਹਨਾਂ ਤੋਂ ਸੁਣਨ ਨੂੰ ਮਿਲਦੀ ਆ। ਅੱਜ ਉਹਨਾਂ ਦੀ ਕਈਆਂ ਦੀ ਉਮਰ ਉਹਨਾਂ ਦੇ ਵਿੱਚੋਂ ਸੱਤਰ ਸਾਲ, ਅੱਸੀ ਸਾਲ, ਨੱਬੇ ਸਾਲ ਦੇ ਵੀ ਕਰੀਬ ਆ।
ਹੂੰ
ਜਦੋਂ ਉਹ ਕਹਿੰਦੇ ਆ ਕਿ ਅਸੀਂ ਹੈ ਨਹੀਂ ਹੈ, ਅਸੀਂ ਹਵਾ ਦੇ ਬੁੱਲੇ ਹਾਂ ਇਸ ਵੇਲੇ, ਪਰ ਆਉਣ ਵਾਲੇ ਅਸੀਂ ਕੌਮ ਦਾ ਭਵਿੱਖ ਦੇਖ ਸਕਦੇ ਹਾਂ ਅਤੇ ਉਹ ਭਵਿੱਖ ਅਸੀਂ ਇੰਨੀ ਛੇਤੀ ਦੇਖਦੇ ਵੀ ਨਹੀਂ ਹਾਂ।
ਹੂੰ ਹੂੰ
ਸੌ ਸਾਲ ਲੱਗਣ, ਦੋ ਸੌ ਸਾਲ ਲੱਗਣ, ਅਸੀਂ ਸੁਨਹਿਰਾ ਭਵਿੱਖ ਦੇਖਦੇ ਹਾਂ, ਚਾਹੇ ਟਾਈਮ ਲੰਬਾ ਹੋਵੇ, ਚਾਹੇ ਉਹ ਪ੍ਰੋਸੈਸ ਲੰਬਾ ਹੋਵੇ। ਕਿਤੇ ਨਾ ਕਿਤੇ ਗੱਲ ਮੈਨੂੰ ਅੱਜ ਤੁਹਾਡੀ ਵੀ ਜਿਹੜੀ ਤੁਸੀਂ ਕੀਤੀ ਆ ਉਹ ਉਹਦੇ ਨਾਲ ਮੇਲ ਖਾਂਦੀ ਲੱਗੀ ਆ। ਪਰ ਜਦੋਂ ਆਮ ਸਿੱਖ ਦੇ ਜਦੋਂ ਆਮ ਸਿੱਖ ਇਸ ਵਰਤੀਰੇ ਨੂੰ ਦੇਖਦਾ ਹੈ, ਕਿਤੇ ਨਾ ਕਿਤੇ ਅਸੀਂ ਕਾਹਲ ਮਹਿਸੂਸ ਕਰਨ ਲੱਗ ਪੈਂਦੇ ਹਾਂ ਕਿ ਨਹੀਂ, ਇਹ ਨਿਰਾਸ਼ਾ ਜਮਕਦੀ ਹੈ। ਜਦੋਂ ਅਸੀਂ ਕਹਿ ਦਿੰਦੇ ਹਾਂ ਕਿ ਹਾਂ ਸਦੀਆਂ ਦੋ ਸਦੀਆਂ ਦੀ ਗੱਲ ਕਹਿਣ ਨੂੰ ਸੌਖੀ ਹੁੰਦੀ ਹੈ, ਉਹ ਨਿਰਾਸ਼ਾ ਤੋਂ ਪਾਰ ਕਿੱਦਾਂ ਪਾਇਆ ਜਾਂਦਾ ਹੈ?
ਨਿਰਾਸ਼ਾ ਤੋਂ ਪਾਰ ਗੁਰੂ ਸਾਹਿਬ ਪਾ ਸਕਦੇ ਆ ਤੇ ਉਹ ਬਾਣੀ ਦਾ ਓਟ ਆਸਰਾ, ਇਤਿਹਾਸ। ਜਦੋਂ ਸਾਡਾ ਇਤਿਹਾਸ ਸਾਡਾ ਸਾਡੀ ਪ੍ਰੇਰਣਾ, ਗੁਰਬਾਣੀ ਸਾਡਾ ਪ੍ਰੇਰਣਾ ਸਰੋਤ ਆ, ਸਾਡੇ ਰੋਲ ਮਾਡਲ ਉਹ ਲੋਕ ਹਨ ਜਿਨ੍ਹਾਂ ਨੂੰ ਉਹ ਗੱਲਾਂ 'ਚ ਬੱਚਿਆਂ ਦੇ ਹਾਰ ਪੈ ਰਹੇ ਨੇ ਮਾਵਾਂ ਦੇ ਤੇ ਸਵਾ ਮਣ ਪੀਸਣ ਪੀਸਣ ਪੀਸੇ ਜਾ ਰਹੇ ਆ ਤੇ ਉਹ ਲਹੂ ਲੁਹਾਨ ਝੋਲੀ ਆ, ਹੈ ਨਾ, ਬੱਚਿਆਂ ਦੇ ਟੋਟੇ ਹੋਏ ਆ, ਗਲਾਂ 'ਚ ਹਾਰ ਪਏ ਆ ਤੇ ਸ਼ਾਮ ਨੂੰ ਅਰਦਾਸ ਕਰਦੇ ਆ, ਸਵਾ ਪੈਰ ਪਾਣੀ ਅੰਦਰ ਬਤੀਤ ਹੋਇਆ, ਤੇ ਠੀਕ ਹੈ, ਰਾਤ ਆਈ ਹੈ, ਭਾਣੇ ਅੰਦਰ ਬਤੀਤ ਹੋਏ, ਉਹ ਉਹ ਆ ਸਾਡੇ ਸਾਡੇ ਸਾਹਮਣੇ ਸਾਰਾ ਕੁਛ, ਠੀਕ ਹੈ ਨਾ। ਸਾਡੇ ਸਾਹਮਣੇ ਉਹ ਹੈ ਕਿ ਇੱਕ ਇੱਕ ਸਿੱਖ ਨੂੰ ਕਿਹਾ ਜਾਂਦਾ ਕਿ ਤੂੰ ਤੇ ਆਪ ਕਮਲਾ ਚਰਖੜੀ 'ਤੇ ਚੜ੍ਹਨ ਲੱਗਾ, ਆਪਣੇ ਪੁੱਤ ਨੂੰ ਬਚਾ ਲੈ, ਇੱਕੋ ਇੱਕ ਤੇਰਾ ਪੁੱਤ ਆ।
ਹੂੰ ਹੂੰ
ਅਤੇ ਉਹ ਅੱਗੋਂ ਕਹਿੰਦਾ ਮੇਰਾ ਤਾਂ ਇੱਕ ਹੀ ਆ, ਮੇਰੇ ਗੁਰੂ ਦੇ ਤਾਂ ਚਾਰ ਸੀਗੇ, ਇੱਕ ਗੁਰੂ ਦੇ ਚਾਰ ਸੀਗੇ, ਉਹਨੇ ਚਾਰ ਮੇਰੇ ਤੋਂ ਵਾਰ ਤੇ ਮੈਂ ਇੱਕ ਬਚਾਵਾਂ, ਮੈਨੂੰ ਤਾਂ ਲੋਕੀ ਕਮਲਾ ਕਹਿਣਗੇ। ਠੀਕ ਹੈ, ਸਾਡੇ ਰੋਲ ਮਾਡਲ ਉਹ ਆ ਜਿਹੜੇ ਸਾਨੂੰ ਦ੍ਰਿੜਤਾ ਦਿੰਦੇ ਆ, ਨਿਸ਼ਾਨੇ ਪ੍ਰਤੀ ਪਰਪੱਕ ਕਰਦੇ ਆ।
ਮਤਲਬ ਸਭ ਤੋਂ ਪਹਿਲਾਂ
ਗੁਰੂ ਚਾਰ ਵਾਰ ਗਏ ਆ, ਬੰਦਾ ਸਿੰਘ ਬਹਾਦਰ ਸਿੱਖ ਰਾਜ ਦਾ ਮਾਡਲ ਆ, ਪੁੱਤ ਦਾ ਕਲੇਜਾ ਮੂੰਹ 'ਚ ਪੈ ਰਿਹਾ, ਕਿਉਂਕਿ ਇਹ ਸਾਡੇ ਰੋਲ ਮਾਡਲ ਆ ਜਿਹਨੂੰ ਸਾਡੇ ਸਾਡੇ ਜੋ ਸਾਨੂੰ ਪ੍ਰੇਰਣਾ ਦਿੰਦੇ ਆ।
ਹੂੰ
ਠੀਕ ਹੈ, ਨਿਰਾਸ਼ਤਾ ਚੋਂ ਆਸ ਦੀ ਕਿਰਨ ਇੱਥੋਂ ਹੀ ਫੁੱਟਦੀ ਹੈ ਜਦੋਂ ਤੁਸੀਂ ਗੁਰਬਾਣੀ ਪੜ੍ਹਦੇ ਜੇ ਅਤੇ ਗੁਰੂ ਸਾਹਿਬ ਕਹਿੰਦੇ ਆ ਝੱਖੜ ਚਾਂਗੀ ਮੀਂਹ ਵਰਸੈ ਭੇ ਗੁਰੂ ਦੇਖਣ ਚਾਹ।
ਸ਼ਬਦ ਗੁਰੂ ਭੇ ਗੁਰੂ ਦੇਖਣ ਦੇ
ਅਤੇ ਜਾਣੀ ਕਿ ਇਹ ਆਂਧੀ ਤੂਫਾਨ ਝੱਖੜ ਚੱਲਦੇ ਰਹਿਣੇ, ਪਰ ਆਪਾਂ ਗੁਰੂ ਦੀ ਓਟ ਆਸਰਾ ਗੁਰੂ ਵੱਲ ਮੁੱਖ ਕਰਕੇ ਤੁਰੇ ਰਹਿਣਾ ਆਪਾਂ। ਸਾਡਾ ਉਹ ਰਾਹ ਕਿੱਡੇ ਕੁ ਲੋਕ ਆਉਣਗੇ, ਇਸ ਉਹਨਾਂ ਨੂੰ ਮੁਬਾਰਕ ਹੈ ਸਾਰਿਆਂ ਨੂੰ। ਅਤੇ ਆਪਾਂ ਜਿਹੜਾ ਰਾਹ ਚੱਲਣਾ ਸੱਚ ਦਾ, ਹੱਕ ਦਾ, ਸਰਬੱਤ ਦੇ ਭਲੇ ਦਾ, ਮਨੁੱਖੀ ਸਿਧਾਂਤ ਜਿਹੜੇ ਨੇ ਉਹਨਾਂ ਨੂੰ ਆਪਣੇ ਜੀਵਨ 'ਚ ਢਾਲ ਕੇ ਅਤੇ ਰੱਬੀ ਗੁਣ ਧਾਰਨ ਕਰਕੇ ਅਤੇ ਆਪਾਂ ਉਹ ਸੱਚ ਦੇ ਰਾਹ 'ਤੇ ਪੰਥ ਦੇ ਪਾਂਧੀ ਬਣ ਕੇ ਹੌਲੀ ਹੌਲੀ ਆਪਣੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਕਰੀ ਚਲੋ ਅਤੇ ਹੋਰ ਇਸ ਪਾਸੇ ਜੁੜ ਜਾਓ।
ਤੇ ਜੇ ਕਿਤੇ ਤੇ ਜੇ ਕਿਤੇ ਨਾ ਕਿਤੇ ਅਸੀਂ ਵੀ ਦੇਖਦੇ ਹਾਂ ਕਿ ਆਪਣਾ ਸਮਾਂ ਇਸ ਪਾਸੇ ਨੂੰ ਬਰਬਾਦ ਕਰੀਏ ਕਿ ਇਹੋ ਜਿਹੀਆਂ ਗਤੀਵਿਧੀਆਂ ਨੂੰ ਰੋਕ ਲਈਏ ਜਾਂ ਇੱਥੇ ਪ੍ਰਤੀਕਰਮ ਦੇਈ ਜਾਈਏ, ਉਸ ਉਸ ਪਾਸੇ ਦੇ ਹੱਕ 'ਚ ਤੁਸੀਂ ਕਿੰਨਾ ਕੁ ਦੇਖਦੇ ਹੋ ਇਸ ਗੱਲ ਨੂੰ ਕਿ ਉਹ ਇੱਥੇ ਇੱਥੇ ਸਮਾਂ ਲਾਉਣਾ ਉਹ ਸਮਾਂ ਵਿਅਰਥ ਕਰਨ ਦੇ ਬਰਾਬਰ ਹੈ, ਜਾਂ ਫਿਰ ਕਿਤੇ ਨਾ ਕਿਤੇ ਪ੍ਰਤੀਕਰਮ ਕੋਈ ਨਾ ਕੋਈ ਹੋਣਾ ਵੀ ਚਾਹੀਦਾ ਆ ਤੇ ਨਾਲ ਨਾਲ ਉਧਰ ਨੂੰ ਵੀ ਐਫਰਟ ਚੱਲਣੇ ਚਾਹੀਦੇ ਆ?
ਨਹੀਂ ਨਹੀਂ ਪ੍ਰਤੀ ਬਸ ਉਹੀ ਹੈ ਕਿ ਜਿੱਥੇ ਤੁਹਾਨੂੰ ਮਹਿਸੂਸ ਹੁੰਦਾ ਕਿ ਮੂਰਖਾਂ ਦੇ ਨਾਲ ਸਿੰਘ ਫਸਾਉਣ ਵਾਲੀ ਗੱਲ ਆ, ਉਹ ਤੋਂ ਤੁਸੀਂ ਹਟ ਜਾਓ। ਉਹਨੇ ਤੁਹਾਡੀ ਗੱਲ ਸੁਣਨੀ ਨਹੀਂ, ਬਲਕਿ ਉਹਨੇ ਤੁਹਾਨੂੰ ਵੀ ਆਪਣੇ ਪੱਧਰ 'ਤੇ ਲੈ ਜਾਣਾ,
ਹੂੰ ਹੂੰ
ਉਹਨੇ ਤੁਹਾਡੀ ਅਕਲ ਨੂੰ ਵੀ ਆਪਣੇ ਪੱਧਰ 'ਤੇ ਲੈ ਜਾਣਾ, ਖਿੱਚ ਕੇ ਇੰਨੀ ਨਿਵਾਨ ਤੱਕ ਲੈ ਜਾਣਾ ਜੇ ਤੁਸੀਂ ਉਲ ਉਲਝੋਗੇ ਉਹਦੇ ਨਾਲ। ਅਤੇ ਇਹ ਤੋਂ ਚੰਗਾ ਕਿ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਇੱਕ ਵਾਰੀ ਉਹਨਾਂ ਨੇ ਸਿੰਘਾਂ ਨੂੰ ਕਿਹਾ ਕਿ ਸਿੰਘੋ ਆਪਣੇ ਇਲਾਕੇ ਦੇ ਜਿੰਨੇ ਕੁ ਕੁੱਤੇ ਅਵਾਰਾ ਤੁਰੇ ਫਿਰਦੇ ਆ ਇੱਥੇ ਸ਼ਹਿਰ 'ਚ, ਪਿੰਡ 'ਚ, ਨਗਰ 'ਚ, ਫੜ ਲਿਆਓ ਸਾਰੇ ਕੁੱਤੇ।
ਹੂੰ
ਫੜ ਲਿਆਂਦੇ ਕੁੱਤੇ ਫੜ ਲਿਆਂਦੇ ਅਤੇ ਫਿਰ ਕਹਿੰਦੇ ਗੁਰੂ ਪਾਤਸ਼ਾਹ ਨੇ ਚੌਲਾਂ ਦਾ ਸਗਲਾ ਤਿਆਰ ਕਰਾਇਆ।
ਹੂੰ
ਚੌਲਾਂ ਦਾ ਸਗਲਾ ਤਿਆਰ ਕਰਕੇ ਮੁੱਧਾ ਮਰਾਤਾ ਅਤੇ ਕਹਿੰਦੇ ਕੁੱਤੇ ਜਿੰਨੇ ਲਿਆਂਦੇ ਆ ਸਾਰੇ ਛੱਡ ਦਿਓ ਹੁਣ ਢੇਰੀ 'ਤੇ। ਉਹ ਕੁੱਤੇ ਸਾਰੇ ਭੁੱਖੇ ਸੀਗੇ।
ਹੂੰ
ਹੁਣ ਕਿਤੇ ਉਹ ਸਗਲਾ ਕੁ ਜਿਹੜਾ ਸੀਗਾ ਚੌਲਾਂ ਦਾ ਮੁੱਧਾ ਪਿਆ, ਜਦੋਂ ਢੇਰ ਲੱਗਾ ਚੌਲਾਂ ਦਾ, ਉਹ ਕੁੱਤੇ ਹੁਣ ਸਾਰੇ ਇੱਕ ਜਾਵੇ ਅਤੇ ਦੂਜਾ ਉਹਦੀ ਲੱਤ ਨੂੰ ਖਿੱਚੇ। ਉਹ ਕੁੱਤੇ ਆਪਸ 'ਚ ਸਾਰੇ ਲਹੂ ਲੁਹਾਨ ਕੁੱਤੋ ਕੁੱਤ ਹੋਏ ਨਾ, ਜਿਹਨੂੰ ਛਿੱਤਰੋ ਛਿੱਤਰ ਕਹਿੰਦੇ ਆ, ਅਤੇ ਬਾਂਦਰ ਕਿੱਲਾ ਖੇਡਦੇ ਹੁੰਦੇ ਸੀ ਛਿੱਤਰੋ ਛਿੱਤਰ, ਉਹ ਸਾਰੇ ਬਾਂਦਰ ਕਿੱਲੇ ਵਾਂਗੂ ਛਿੱਤਰੋ ਛਿੱਤਰ ਹੋ ਗਏ, ਲਹੂ ਲੁਹਾਨ ਹੋਏ ਅਤੇ ਚੌਲ ਜਿਹੜੇ ਕਿ ਸਾਰੇ ਮਿੱਟੀ ਮਿੱਟੀ ਖਿਲਰ ਗਏ ਸਾਰੇ ਇੰਨੇ ਚਿਰ ਨੂੰ।
ਹੂੰ
ਅਤੇ ਗੁਰੂ ਸਾਹਿਬ ਨੂੰ ਪੁੱਛਿਆ ਸਿੱਖਾਂ ਨੇ ਕਿ ਪਾਤਸ਼ਾਹ ਜੀ ਉਹ ਕੀ ਵਰਤਾਰਾ ਜੀ, ਇਹ ਕੀ ਕੌਤਕ ਹੈ?
ਹੂੰ
ਅਤੇ ਗੁਰੂ ਸਾਹਿਬ ਕਹਿੰਦੇ ਕੌਤਕ ਕੌਤਕ ਇਹ ਆ ਕਿ ਜੇ ਤੇ ਸੁਭਾਅ ਰੱਖਿਆ ਕੁੱਤਿਆਂ ਵਰਗਾ ਤੇ ਰੱਜ ਕੇ ਕੁਛ ਨਹੀਂ ਖਾਧਾ ਜਾਣਾ। ਇੱਦਾਂ ਇੱਕ ਦੂਜੇ ਦੀ ਲੱਤਾਂ ਖਿੱਚਦੇ ਰਹੋਗੇ, ਕੋਈ ਵੀ ਨਹੀਂ ਰੱਜਿਆ।
ਹੂੰ
ਇੱਦਾਂ ਲਹੂ ਲੁਹਾਨ ਇੱਕ ਦੂਜੇ 'ਤੇ ਲੱਤੀ ਖਿੱਚਦੇ ਰਹੇ, ਲਹੂ ਇੱਕ ਦੂਜੇ ਨੋਚਦੇ ਰਹੇ, ਇੱਕ ਦੂਜੇ ਦੇ ਲਾਛਣ ਲਾਉਂਦੇ ਰਹੇ, ਕੁਝ ਹਾਸਲ ਨਹੀਂ ਹੋਇਆ। ਅਤੇ ਜੇ ਤੇ ਸੁਭਾਅ ਰੱਖੋਗੇ ਸ਼ੇਰ ਬਿਰਤੀ ਵਾਲਾ ਤੇ ਫਿਰ ਕੁਛ ਹੋ ਸਕਦਾ। ਅਤੇ ਇਹ ਕੁੱਤੇ ਦਾ ਸੁਭਾਅ, ਕੁੱਤੇ ਨੂੰ ਕਦੇ ਡਾਂਗ ਮਾਰੋ ਤੇ ਕੁੱਤਾ ਕੀ ਕਰਦਾ, ਕਦੇ ਬੰਦੇ ਨੂੰ ਨਹੀਂ ਪੈਂਦਾ, ਉਹ ਕੁੱਤਾ ਡਾਂਗ ਨੂੰ ਪੈ, ਹਮੇਸ਼ਾ ਡਾਂਗ ਨੂੰ ਪੈਂਦਾ। ਅਤੇ ਸ਼ੇਰ ਦਾ ਸੁਭਾਅ ਕਹਿੰਦੇ ਆ ਸਿਆਣੇ, ਤੇ ਅਸੀਂ ਉਹ ਕਹਾਣੀ 'ਚ ਪੜ੍ਹਦੇ ਹਾਂ ਕਿ ਸ਼ੇਰ ਨੂੰ ਜੇ ਕੋਈ ਡਾਂਗ ਮਾਰੇ ਨਾ, ਕਦੇ ਵੀ ਸ਼ੇਰ ਜਿਹੜਾ ਡਾਂਗ ਨੂੰ ਨਹੀਂ ਪੈਂਦਾ, ਉਹ ਡਾਂਗ ਮਾਰਨ ਵਾਲੇ ਨੂੰ ਸਿੱਧਾ ਪੈਂਦਾ, ਝਪਟਦਾ। ਜਿਹੜੀ ਸਮੱਸਿਆ ਦੀ ਜੜ੍ਹ ਆ, ਸ਼ੇਰ ਉਹਨੂੰ ਪੈਂਦਾ, ਸਮੱਸਿਆ ਦੀ ਜੜ੍ਹ ਜਿਹੜੀ ਹੈ। ਅਤੇ ਗੁਰੂ ਸਾਹਿਬ ਕਹਿੰਦੇ ਨਾ ਕਿ ਸੱਪ ਨਿਕਲ ਗਿਆ ਤੇ ਮੁੜ ਕੇ ਲੀਕ ਕੁੱਟਣ ਦਾ ਫਾਇਦਾ ਕੋਈ ਨਹੀਂ। ਅਤੇ ਇਹ ਸਾਰੀਆਂ ਐਗਜ਼ਾਮਪਲਾਂ ਸਾਰੇ ਪ੍ਰਮਾਣ ਗੁਰੂ ਸਾਹਿਬ ਨੇ ਦਿੱਤੇ ਆ ਬਾਣੀ 'ਚ ਅਤੇ ਇਤਿਹਾਸ 'ਚ, ਇਹ ਸਾਡੇ ਸਾਹਮਣੇ ਆ। ਅਤੇ ਇਹ ਕੁੱਤਿਆਂ ਵਾਂਗੂ ਲੜੀ ਜਾਣਾ ਅਤੇ ਉਹ ਚੌਲ ਖਿਲਾਰਤੇ ਆ, ਕੋਈ ਵੀ ਨਹੀਂ ਰੱਜਿਆ, ਅਤੇ ਨਾ ਕੋਈ ਅਹੁਦਾ, ਨਾ ਕੋਈ ਰੁਤਬਾ, ਨਾ ਕੋਈ ਵਿਧੀ ਵਿਧਾਨ ਇਹਦੇ 'ਚੋਂ ਨਿਕਲਿਆ, ਕੁਛ ਨਹੀਂ।
ਹੂੰ
ਇਹ ਰੌਲਾ ਘੋਲਾ ਹੀ ਹੈ ਅਤੇ ਮੂਰਖ ਬਣਾਉਣ ਵਾਲਾ ਕੰਮ ਹੈ। ਅਤੇ ਆਪਾਂ ਜਿਹੜੇ ਹੈਗੇ ਆ ਉਹਨਾਂ ਦੇ ਨਾਲ ਮੂਰਖ ਬਣ ਕੇ ਉਲਝੀ ਜਾਂਦੇ ਹਾਂ, ਇਹਦੇ 'ਤੇ ਕੁਛ ਨਹੀਂ ਹੋਣਾ। ਗੱਲ ਇਹੀ ਹੈ, ਗੁਰਮਤਿ ਦਾ ਪਸਾਰ ਪ੍ਰਚਾਰ ਕਰੋ ਰਲ ਮਿਲ ਕੇ। ਕੋਈ ਵੀ ਇੱਕ ਦੂਜੇ 'ਤੇ ਲਾਛਣ ਲਾਉਣਾ, ਜੇ ਕੋਈ ਸਮੱਸਿਆ ਦੁਵਿਧਾ ਹੈਗੀ ਹੈ, ਚਿੱਠੀ ਪੱਤਰ ਵਿਹਾਰ ਕਰਕੇ ਉਹਨਾਂ ਨੂੰ ਸਿੱਧਾ ਉਹਨਾਂ ਨੂੰ ਇਨਫੋਰਮ ਕਰੋ, ਜਾ ਕੇ ਫੇਸ ਟੂ ਫੇਸ ਮਿਲੋ, ਵਿਚਾਰਾ ਕਰੋ।
ਹੂੰ
ਸੋਸ਼ਲ ਮੀਡੀਆ 'ਤੇ ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ ਹੈ। ਆਪਣੇ ਘਰ 'ਚ
ਸੋਸ਼ਲ ਮੀਡੀਆ ਤੇ ਮੁੱਦੇ ਦਾ ਧੂੰਆਂ ਨਾ ਕਰੀਏ,
ਧੂੰਆਂ ਨਾ ਕਰੀਏ, ਬਸ ਇਹੀ ਆ, ਇਹੀ ਮਸਲੇ ਦਾ ਹੱਲ ਹੈ ਔਰ ਇਹਦੇ 'ਚੋਂ ਹੀ ਮਸਲੇ ਦਾ ਹੱਲ ਨਿਕਲੂਗਾ, ਇਹੀ ਆ ਜੋ ਮਹਿਸੂਸ।
ਹੂੰ ਜੀ। ਧੰਨਵਾਦ ਤੁਹਾਡਾ ਇਸ ਮਸਲੇ ਦਾ ਜਿਹੜਾ ਅਚਨਚੇਤ ਅੱਜ ਸਾਹਮਣੇ ਆਇਆ ਸੀਗਾ, ਤੁਸੀਂ ਇਹਨੂੰ ਐਡਰੈਸ ਕਰਨ ਲਈ ਜਿੰਨਾ ਵੀ ਟਾਈਮ ਸਾਨੂੰ ਦਿੱਤਾ, ਅਚਾਨਕ ਹੀ ਤੁਸੀਂ ਟਾਈਮ ਕੱਢਿਆ ਇਸ ਲਈ, ਸੋ ਤੁਹਾਡਾ ਧੰਨਵਾਦ।
ਠੀਕ ਹੈ ਜੀ, ਧੰਨਵਾਦ,
ਤੇ ਇਸ ਚੀਜ਼ ਦੇ ਸਾਰੇ ਪ੍ਰੋਸੈਸ ਦੇ ਵਿੱਚੋਂ ਮੈਨੂੰ ਜਿਹੜੀਆਂ ਦੋ ਚੀਜ਼ਾਂ ਮੁੱਢਲੀਆਂ ਜਿਹੜੀਆਂ ਸਮਝ ਆਉਂਦੀਆਂ, ਜਿੱਥੇ ਕਦੇ ਨਾ ਕਦੇ ਮੈਂ ਫਸ ਜਾਂਦਾ, ਇੱਕ ਤਾਂ ਸ਼ਬਦ ਗੁਰੂ ਦਾ ਓਟ ਆਸਰਾ ਨਹੀਂ ਭੁੱਲਣਾ ਚਾਹੀਦਾ, ਦੂਸਰਾ ਜਿਹੜਾ ਪ੍ਰੋਸੈਸ ਜਿੱਥੋਂ ਅਸੀਂ ਥੋੜ੍ਹਾ ਜਿਹਾ ਢਹਿੰਦੀ ਕਲਾ ਵੱਲ ਨੂੰ ਹੋਣ ਹੋਣ ਲੱਗ ਪੈਂਦੇ ਹਾਂ ਜਾਂ ਥੋੜ੍ਹਾ ਜਿਹਾ ਡੀਮੋਟੀਵੇਟ ਹੁੰਦੇ ਹਾਂ, ਕਿ ਇਸ ਸਾਰੇ ਵਰਤੀਰੇ ਨੂੰ ਇੱਕ ਮਨੁੱਖੀ ਜਨਮ ਦਾ ਸਾਰ ਕੱਢ ਕੇ ਨਾ ਦੇਖਿਆ ਜਾਵੇ।
ਸਤਿ ਸ਼੍ਰੀ ਅਕਾਲ।
ਇੱਦਾਂ ਦੇਖ ਸਕਦੇ ਹਾਂ ਕਿ ਇਹ ਪ੍ਰੋਸੈਸ ਲੰਬੇ ਆ, ਚੱਲਦੇ ਰਹਿਣੇ ਆ, ਕਿਤੇ ਨਾ ਕਿਤੇ ਤਵਾਰੀਖ 'ਚ ਉਹ ਮਨੁੱਖੀ ਜੀਵਨ ਦਾ ਇੱਕ ਨਾਂ ਰਹਿ ਸਕਦਾ ਆ ਜਦੋਂ ਉਸ ਸਿਧਾਂਤ ਦੀ ਉਸਾਰੀ ਹੁੰਦੀ ਆ, ਬਟ ਇੱਕ ਮਨੁੱਖੀ ਪੂਰੇ ਲਾਈਫ ਸਪੈਨ ਦੇ ਵਿੱਚ ਇੱਕ ਸੱਤਰ ਅੱਸੀ ਸਾਲ ਦੇ ਵਿੱਚ ਸਭ ਕੁਝ ਸਮੇਟਿਆ ਨਹੀਂ ਜਾ ਸਕਦਾ।
ਹੂੰ ਸਮੇਟੇ ਨਹੀਂ ਜਾ ਸਕਦੇ।
ਜੀ ਧੰਨਵਾਦ ਇੰਨੇ ਵਿਚਾਰਾਂ ਲਈ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।